ਇਸ ਵੇਲੇ ਆਪਾਂ ਸੁਜਾਨਪੁਰ ਤੋਂ ਬੇਹੜੀਆਂ ਨੂੰ ਜਾਂਦੇ ਰਸਤੇ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹ ਰਸਤਾ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ ਪਿਆ, ਕਿਉਂਕਿ ਉਹਦੀ ਵਜ੍ਹਾ ਹੈ ਕਿ ਕਈ ਵਾਰ ਇਸ ਰੋਡ ਦੇ ਉੱਪਰ ਪ੍ਰਦਰਸ਼ਨ ਕੀਤੇ ਜਾਂਦੇ ਨੇ ਲੋਕਾਂ ਵੱਲੋਂ। ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਨੂੰ ਆਪਣੀ ਸਮੱਸਿਆ ਦੱਸੀ ਜਾਂਦੀ ਹੈ, ਰਸਤਾ ਬੰਦ ਹੋ ਜਾਂਦਾ, ਖੁੱਲ ਜਾਂਦਾ, ਬੰਦ ਹੋ ਜਾਂਦਾ, ਖੁੱਲ ਜਾਂਦਾ। ਬਾਰ-ਬਾਰ ਪ੍ਰਸ਼ਾਸਨ ਜਿਹੜਾ ਆ ਇਸ ਰਸਤੇ ਨੂੰ ਬੰਦ ਕਰਦਾ, ਵਜ੍ਹਾ ਕੀ ਹੈ? ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਨੌਜਵਾਨ ਜਿਹੜੇ ਇੱਥੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀਗਾ। ਇਹ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿ ਰਹੇ ਨੇ ਕਿ ਇਸ ਰੋਡ ਦੇ ਉੱਪਰੋਂ ਟਿੱਪਰਾਂ ਨਾ ਨਿਕਲਣ, ਤੇ ਕਿਉਂਕਿ ਇਸ ਰੋਡ ਦੇ ਉੱਪਰ ਛੋਟੇ ਬੱਚੇ, ਕਈ ਲੋਕ ਜਿਹੜੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਜਿਹੜੀ ਇੱਥੇ ਇਹਨਾਂ ਵੱਲੋਂ ਰੋਕੀ ਗਈ ਹੈ ਔਰ ਇਹਨਾਂ ਨੇ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ। ਹਾਲਾਂਕਿ ਪ੍ਰਸ਼ਾਸਨ ਵੱਲੋਂ ਬਾਰ-ਬਾਰ ਇਹੀ ਕਿਹਾ ਜਾਂਦਾ ਕਿ ਇਸ ਰੋਡ ਦੇ ਉੱਪਰ ਕੋਈ ਵੀ ਟਿੱਪਰ ਨਹੀਂ ਨਿਕਲੇਗੀ। ਲਾਸਟ ਟਾਈਮ ਬੀਜੇਪੀ ਵੱਲੋਂ ਇੱਕ ਧਰਨਾ ਦਿੱਤਾ ਜਾਂਦਾ, ਧਰਨੇ ਦੇ ਵਿੱਚ ਉਸ ਤੋਂ ਬਾਅਦ, ਧਰਨੇ ਤੋਂ ਬਾਅਦ ਨਵਦੀਪ ਐਸਐਚਓ ਵੱਲੋਂ, ਜੋ ਕਿ ਇਸ ਵੇਲੇ ਬਦਲ ਕੇ ਇੱਥੋਂ ਚਲੇ ਗਏ ਨੇ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਇਸ ਰੋਡ ਦੇ ਉੱਪਰ ਕੋਈ ਵੀ ਟਿੱਪਰ ਆਏ ਜਾਏਗੀ ਨਹੀਂ। ਸਥਾਨਕ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ। ਬਾਬਾ ਜੀ, ਲਗਾਤਾਰ ਪ੍ਰਦਰਸ਼ਨ ਕੀਤੇ ਜਾਂਦੇ ਨੇ, ਰਸਤਾ ਬੰਦ ਹੋ ਜਾਂਦਾ, ਫਿਰ ਖੁੱਲ ਜਾਂਦਾ, ਹੁਣ ਫਿਰ ਦੁਬਾਰਾ ਖੁੱਲ ਗਿਆ। ਕੀ ਕਹਿਣਾ ਚਾਹੁੰਦੇ ਹੋ ਤੇ ਕੀ ਰੂਪਰੇਖਾ ਤੁਹਾਡੀ ਤਿਆਰ ਕੀਤੀ ਗਈ ਹੈ?
ਰੂਪਰੇਖਾ ਇਹ ਹੈ ਜੀ, ਸਾਨੂੰ ਘੱਟੋ ਘੱਟ ਵੀ ਇਸ ਮੈਟਰ ਤੇ 3 ਮਹੀਨੇ ਕੰਮ ਕਰਦੇ ਹੋ ਗਿਆ। ਇਸ ਮੁੱਦੇ ਨੂੰ ਅਸੀਂ ਸਟਾਰਟਿੰਗ ਜਿਹੜਾ ਸ਼ੁਰੂ ਕੀਤਾ ਸੀ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਇੱਕ ਇਮਾਨਦਾਰ ਪਾਰਟੀ ਹੈ ਔਰ ਸੱਚਾਈ ਦੇ ਨਾਲ ਖੜਦੀ ਹੈ, ਸੱਚਾਈ ਨਾਲ ਚੱਲਦੀ ਹੈ। ਪਿੱਛੇ ਜਿਹੇ ਮੁੱਦਾ ਅਸੀਂ ਸ਼ੁਰੂ ਕੀਤਾ, ਵਿੱਚ ਜਨਤਾ ਪਾਰਟੀ ਦੇ ਲੀਡਰ ਸਾਹਿਬਾਨ ਆ ਗਏ, ਉਹਨਾਂ ਨੇ ਧਰਨਾ ਵੀ ਲਗਾਇਆ, ਰੋਡ ਪ੍ਰਦਰਸ਼ਨ ਕੀਤਾ, ਚੱਕਾ ਜਾਮ ਕੀਤਾ। ਪਤਾ ਨਹੀਂ ਕੀ ਰੀਜਨ ਰਹਿ ਗਏ ਜਿਹਦੇ ਕਰਕੇ ਉਹ ਅੱਜ ਫਿਰ ਟਿੱਪਰਾਂ ਚੱਲ ਪਈਆਂ, ਜਾਂ ਤੇ ਉਹ ਵਿਕ ਗਏ ਨੇ ਜੀ, ਹਨਾ, ਕੋਈ ਨਾ ਕੋਈ ਵਜ੍ਹਾ ਹੈਗੀ ਹੈ ਜਿਹਦੇ ਕਰਕੇ ਅੱਜ ਚੁੱਪ ਕਰਕੇ ਆਪਣੇ ਘਰਾਂ 'ਚ ਬੈਠੇ ਆ। ਨਹੀਂ ਤੇ ਪਿੰਡ ਦੇ ਹੱਕ ਵਾਸਤੇ ਉਹਨਾਂ ਨੂੰ ਬਾਹਰ ਖੜੇ ਹੋਣਾ ਚਾਹੀਦਾ ਸੀ। ਜਿਹੜੀਆਂ ਟਿੱਪਰਾਂ ਚੱਲ ਰਹੀਆਂ, ਨਹੀਂ ਚੱਲਣੀਆਂ ਚਾਹੀਦੀਆਂ। ਬਾਕੀ ਸਾਡੇ ਕੋਲ ਇਹ ਆਪਣੇ ਪਰਮਿਸ਼ਨ ਹੈਗੀ ਡੀਸੀ ਸਾਹਿਬ ਦੀ, ਇਹਦੇ 'ਚ ਉਹਨਾਂ ਸਾਫ਼ ਲਿਖਿਆ ਆਪਣੇ 30 ਜੁਲਾਈ ਨੂੰ, ਜਿਹੜਾ 30 ਜੁਲਾਈ ਨੂੰ ਡੀਸੀ ਸਾਹਿਬ ਨੇ ਆਰਡਰ ਕੱਢਤਾ ਮੰਡੀ ਬੋਰਡ ਨੇ ਕਿ ਇਸ ਰੋਡ ਤੋਂ ਗੱਡੀ ਕੋਈ ਨਹੀਂ ਜਾਏਗੀ। ਅੱਜ ਦੇਖੋਗੇ ਨੌਵਾਂ ਮਹੀਨਾ ਚੱਲ ਰਿਹਾ, ਗੱਡੀਆਂ ਫਿਰ ਚੱਲ ਰਹੀਆਂ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਾਂ ਕਿਸੇ ਚੀਜ਼ ਦੀ ਕਮੀ ਹੈਗੀ ਆ। ਬਾਕੀ ਅਸੀਂ ਆਮ ਪਾਰਟੀ ਵਾਲੇ ਸਾਰੇ ਵਰਕਰ ਔਰ ਸਾਰੀ ਟੀਮ ਇਕੱਠੀ ਹੋ ਕੇ ਇਹ ਜਿਹੜੀ ਮੁਹਿੰਮ ਚਲਾਈ ਸੀ, ਇਹਨੂੰ ਸਫਲ ਕਰਕੇ ਦੱਸਾਂਗੇ, ਕਾਮਯਾਬ ਕਰਾਂਗੇ। ਬਾਕੀ ਸਾਰੀ ਪਾਰਟੀ ਸਾਡੇ ਨਾਲ ਆ, ਉਹਦਾ ਸਹਿਯੋਗ ਹੈ। ਉਹਨਾਂ ਨੇ ਕਿਹਾ ਤੁਸੀਂ ਆਪਣਾ ਕੰਮ ਕਰੋ, ਜਿੱਥੇ ਜ਼ਰੂਰਤ ਪੈਂਦੀ ਹੈ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਹੁਣ ਇਹ ਜਿਹੜਾ ਮੁੱਦਾ ਆਮ ਆਦਮੀ ਪਾਰਟੀ ਹੀ ਕੰਮ ਕਰਾਏਗੀ ਔਰ ਰਸਤੇ ਨੂੰ ਬੰਦ ਕਰਾਏਗੀ।
ਬਾਕੀ ਜੇ ਨਹੀਂ ਸਾਡੀ ਗੱਲਬਾਤ ਸੁਣਦੇ, ਬਾਕੀ ਐਸੀ ਕੋਈ ਗੱਲ ਨਹੀਂ ਹੈ, ਡੀਸੀ ਸਾਹਿਬ ਵੀ ਅੱਛੇ ਬੰਦੇ ਨੇ, ਬਹੁਤ ਅੱਛੇ ਬੰਦੇ ਨੇ। ਉਹਨਾਂ ਨੇ ਜੇ ਸਾਨੂੰ ਪਰਮਿਸ਼ਨ ਦਿੱਤੀ ਹੈ ਤੇ ਉਹ ਰੋਡ ਨੂੰ ਵੀ ਬਲੌਕ ਕਰਾਉਣਗੇ। ਇੱਥੇ ਜੋ ਵੀ ਆਪਣਾ ਬੋਰਡ ਲੱਗੇ ਜਾਂ ਨੋ ਐਂਟਰੀ ਦਾ ਬੋਰਡ ਨਾਲ ਹੋ ਕੇ ਲਗਾਉਣਗੇ। ਸਾਨੂੰ ਆਸ਼ਵਾਸਨ ਹੈ, ਯਕੀਨ ਹੈ ਕਿ ਉਹ ਸਾਡੇ ਜਿਹੜਾ ਕੰਮ ਹੈ ਸਫਲ ਕਰਨਗੇ।
ਤੁਸੀਂ ਮਿਲੇ ਹੋ ਡੀਸੀ ਸਾਹਿਬ ਨੂੰ ਇਸ ਮਸਲੇ ਨੂੰ ਲੈ ਕੇ?
ਬਿਲਕੁਲ, ਬਿਲਕੁਲ।
ਜੀ, ਕੀ ਕਹਿੰਦੇ ਸੀ?
ਮੈਂ ਡੀਸੀ ਸਾਹਿਬ ਨਾਲ ਮਿਲਿਆ, ਉਹਨਾਂ ਸਾਨੂੰ ਪੀਡੀਐਫ ਵੀ ਸੈਂਡ ਕੀਤਾ, ਆਪਣੇ ਜਿਹੜੀ ਪਰਮਿਸ਼ਨ ਦਿੱਤੀ ਹੈ ਕਿ ਇਹ ਲਓ ਪਰਮਿਸ਼ਨ, ਗੱਡੀ ਕੋਈ ਨਹੀਂ ਜਾਏਗੀ। ਬਾਕੀ ਮੰਡੀ ਬੋਰਡ ਨਾਲ ਹਾਂਜੀ, ਹਾਂਜੀ, ਹਾਂਜੀ।
ਇਹ ਇਸ ਪਰਮਿਸ਼ਨ ਦੀ ਗੱਲ ਕਰ ਰਹੇ ਹੋ ਜੀ? ਠੀਕ ਹੈ, ਉਸ ਤੋਂ ਬਾਅਦ ਇਹ ਦੁਬਾਰਾ ਸ਼ੁਰੂ ਅੱਜ
ਉਸ ਤੋਂ ਬਾਅਦ ਹੋ ਗਿਆ 3-4 ਦਿਨ ਫਿਰ ਲਗਾਤਾਰ ਗੱਡੀਆਂ ਚੱਲ ਰਹੀਆਂ। ਜੀ। ਅਸੀਂ ਇੱਕ ਦੋ ਜਣਿਆਂ ਨੂੰ ਪੁੱਛਿਆ, ਕਹਿੰਦੇ ਪਰਮਿਸ਼ਨ ਆ, ਪਰ ਉਹ ਹਵਾ 'ਚ ਹੀ ਆ। ਰਾਈਟ ਜਿਹੜੀ ਪਰਮਿਸ਼ਨ ਆ ਡੀਸੀ ਸਾਹਿਬ ਦੀ ਇਹੋ ਹੀ ਆ। ਡੀਸੀ ਸਾਹਿਬ ਨੇ ਕੋਈ ਪਰਮਿਸ਼ਨ ਨਹੀਂ ਕਿਸੇ ਨੂੰ ਦਿੱਤੀ ਦੀ। ਸਿਰਫ ਇਹ ਆ ਕਿ ਹਵਾ 'ਚ ਗੱਡੀਆਂ ਚੱਲ ਰਹੀਆਂ, ਕਿਤੇ ਨਾ ਕਿਤੇ ਕੋਈ ਨਾਕਾਮੀ ਹੈਗੀ ਜਿਹਦੇ ਕਰਕੇ ਗਲਤ ਕੰਮ ਹੋ ਰਿਹਾ। ਪਰ ਆਮ ਆਦਮੀ ਪਾਰਟੀ ਗਲਤ ਕੰਮ ਨਹੀਂ ਹੋਣ ਦੇਗੀ, ਨਾ ਬਰਦਾਸ਼ਤ ਕਰੇਗੀ, ਸੱਚ ਨਾਲ ਚੱਲੇਗੀ। ਮੈਂ ਤੁਹਾਡਾ ਆਪਣਾ ਸੇਵਾਦਾਰ ਅਨਿਲ ਕੁਮਾਰ ਰਿੰਕੂ ਬਾਵਾ, ਆਮ ਆਦਮੀ ਪਾਰਟੀ ਟਰਾਂਸਪੋਰਟ ਡਿਸਟ੍ਰਿਕਟ ਸੈਕਟਰੀ। ਇਹ ਜ਼ਿੰਮੇਵਾਰੀ ਸਾਡੀ ਆ, ਅਸੀਂ ਨਾਲ ਹੋ ਕੇ ਕੰਮ ਕਰਾਵਾਂਗੇ, ਬਾਕੀ ਪਾਰਟੀ ਨੂੰ ਸਾਥ ਲਾਵਾਂਗੇ।
ਕੋਈ ਕੋਰਟ ਦਾ ਵੀ ਸਹਾਰਾ ਲੈ ਰਹੇ ਹੋ ਤੁਸੀਂ?
ਕੋਰਟ ਦਾ ਦੇਖੋ ਜੀ, ਪਹਿਲੇ ਤੇ ਪ੍ਰਸ਼ਾਸਨ ਨਾਲ ਗੱਲ ਆ ਸਾਡੀ। ਜੀ। ਅਗਰ ਪ੍ਰਸ਼ਾਸਨ ਨਹੀਂ ਕਰਦਾ, ਫਿਰ ਸਾਡੇ ਜਿਹੜੇ ਪੰਜ ਪਿੰਡ ਵਾਸੀਆਂ ਦੀ ਸਮੱਸਿਆ ਹੈ, ਉਹ ਕਹਿੰਦੇ ਬਾਬਾ ਜੀ ਜਿੱਥੋਂ ਤੱਕ ਜ਼ੋਰ ਲੱਗੇਗਾ ਲਾਂਗੇ, ਤੁਸੀਂ ਅੱਗੇ ਚਲੋ। ਜੀ। ਅਸੀਂ ਜਨਤਾ ਦੇ ਬਿਲਕੁਲ ਨਾਲ ਆ। ਜੀ। ਜੇ ਕਹਿਣਗੇ ਜ਼ਰੂਰਤ ਪਏਗੀ ਤੇ ਅਸੀਂ ਕੋਰਟ ਤੱਕ ਵੀ ਜਾ ਸਕਨੇ। ਜੀ। ਫਿਲਹਾਲ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਹਦਾ ਹੱਲ ਕੱਢੋ।
ਜੀ। ਬੋਧਰਾਜ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਹੋ, ਲਗਾਤਾਰ ਮੁਹਿੰਮ ਦੇ ਹੱਕ ਦੇ ਵਿੱਚ ਤੁਸੀਂ ਆਪਣੀ ਆਵਾਜ਼ ਜਿਹੜੀ ਹੈ ਉਹ ਚੱਕੀ ਹੈ। ਹੁਣ ਕੀ ਹਾਲਾਤ ਨੇ? ਕਈ ਨੇਤਾ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ ਇਸ ਮੁਹਿੰਮ ਦੇ ਵਿੱਚ।
ਸਾਰੇ ਵਿਕ ਚੁੱਕੇ ਦੇ ਆ। ਬੜਾ ਵੱਡਾ ਪ੍ਰੋਜੈਕਟ ਹੈ ਇਹ। ਕ੍ਰੈਸ਼ਰਾਂ ਦਾ ਕੋਈ ਛੋਟਾ ਕੰਮ ਨਹੀਂ ਹੈਗਾ। ਇਹ ਬੜੇ ਵੱਡੇ ਡਾਕੂ ਆ ਤੇ ਇਹਦੇ ਕੋਲ ਬਚਣਾ ਬੜਾ ਔਖਾ ਹੈ। ਤੇ ਇਹ ਨਾ ਪਿਆਰ ਨਾਲ ਨਹੀਂ ਤੇ ਪੈਸੇ ਨਾਲ, ਪੈਸੇ ਨਾਲ ਨਹੀਂ ਤੇ ਜ਼ੋਰ ਨਾਲ, ਇਹਨਾਂ ਸਾਰੇ ਤਾਂਡਵ ਖੇਡੇ ਆ ਔਰ ਖੇਡਦੇ ਵੀ ਆਏ ਆ। ਕੋਈ ਇਹਦੇ ਕੋਲ ਪਰਮਿਸ਼ਨ ਨਹੀਂ। ਤੇ ਅਸੀਂ ਡਾਕੂਮੈਂਟ ਤਿਆਰ ਕਰ ਲਏ ਦੇ ਆ। ਅਸੀਂ ਇੱਕ ਦੋ ਦਿਨ ਦੇ ਵਿੱਚ ਹਾਈ ਕੋਰਟ ਅਸੀਂ ਮਤਲਬ ਕਿ ਇਹਨਾਂ ਦੇ ਕ੍ਰੈਸ਼ਰ ਜਿਹੜੇ ਆ ਨਾ, ਇਹ ਖਤਮ ਹੋ ਚੁੱਕੇ ਦੇ ਆ। ਇਹਨਾਂ ਦੇ ਕ੍ਰੈਸ਼ਰਾਂ ਦੀ ਕੋਈ ਵੈਲਿਡਿਟੀ ਨਹੀਂ ਹੈਗੀ। ਜਦੋਂ ਮਿੱਟੀ ਨਹੀਂ ਹੈਗੀ ਸਾਡੇ ਇੱਥੇ, ਮਤਲਬ ਵੀ ਪੁੱਟਣ ਨੂੰ ਮਾਲ ਹੀ ਨਹੀਂ ਹੈਗਾ, ਤੇ ਇਹ ਕਿਹੜੇ ਚੱਕਰ 'ਚ ਕ੍ਰੈਸ਼ਰ ਲਾਈ ਫਿਰਦੇ ਆ? ਇਹਨਾਂ ਕੋਲ ਕੀ ਅਥਾਰਟੀ ਹੈ? ਇਹ ਸਿਰਫ ਰਲੀ ਮਿਲੀ ਭਗਤ ਹੈ। ਐਕਸੀਅਨ ਵੀ ਰਲੇ ਦੇ ਆ ਇਹਦੇ ਨਾਲ, ਸਾਰੇ ਅਫਸਰ ਰਲੇ ਦੇ ਆ, ਮਾਈਨਿੰਗ ਅਫਸਰ ਵੀ ਇਹਦੇ ਨਾਲ ਰਲੇ ਦੇ ਆ। ਇੱਕ ਪਾਸੇ ਕਹਿੰਦੇ ਲੋਡਰ ਬੰਦ ਆ, ਦੂਜੇ ਪਾਸੇ ਲੋਡਰ ਮਤਲਬ ਵੀ ਚਲਾ ਰਹੇ ਆ। ਇਹਨਾਂ ਨੂੰ ਕੋਈ ਉੱਪਰੋਂ ਪਰਮਿਸ਼ਨ ਆ ਜਾਂਦੀ ਹੈ। ਇਹ ਸਭ ਆਪਣਾ ਹੀ ਧੱਕਾ ਕਰ ਰਹੇ ਆ। ਤੇ ਇਹਨਾਂ ਦਾ ਹੁਣ ਪੱਕਾ ਹੀ ਮੱਕੂ ਠੱਪਣਾ ਆ, ਛੋਟਾ ਮੋਟਾ ਨਹੀਂ ਠੱਪਣਾ। ਹਾਈ ਕੋਰਟ ਜਾਵਾਂਗੇ, ਉੱਥੋਂ ਰਿਟ ਪਾ ਕੇ ਤੇ ਸਟੇ ਲਵਾਵਾਂਗੇ, ਕਿਉਂਕਿ ਥੱਲੇ ਜਿਹੜਾ ਇਹ ਸਾਰੇ ਅਫਸਰਾਂ ਨੇ ਜਿਹੜੇ ਭਾਜੀ ਵਿਕ ਚੁੱਕੇ ਦੇ ਆ। ਤੇ ਬਾਕੀ ਜੇ ਨਹੀਂ, ਹਾਈ ਕੋਰਟ ਦਾ ਵੀ ਰੁਖ ਕਰਾਂਗੇ ਤੇ 2-4 ਦਿਨ ਦੇ ਵਿੱਚ ਹਾਈਵੇ ਵੀ ਜਾਮ ਕਰਨ ਦੀ, ਮਤਲਬ ਕਿ ਧਰਨਾ ਦੇਣ ਦੀ ਕੋਸ਼ਿਸ਼ ਕਰਾਂਗੇ, ਮਰਨ ਵਰਤ ਤੱਕ ਰੱਖਾਂਗੇ। ਇਹ ਪੰਜੀਆਂ ਇਧਰ ਆ ਕੋਈ ਪੰਜ ਸੱਤ ਪਿੰਡ, ਸਾਰਿਆਂ ਨਾਲ ਗੱਲ ਹੋ ਚੁੱਕੀ ਦੀ ਹੈ ਮੇਰੀ। ਉੱਥੋਂ ਦੇ ਜਿਹੜੇ ਸਰਪੰਚ ਆ, ਉਹ ਸਾਰੇ ਕਹਿੰਦੇ, "ਬੋਧਰਾਜ ਜੀ, ਤੁਸੀਂ ਅੱਗੇ ਹੋਵੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ, ਜਦੋਂ ਕਹੋਗੇ ਉਦੋਂ ਅਸੀਂ ਮਤਲਬ ਕਿ ਆ ਜਾਵਾਂਗੇ।" ਜਿਵੇਂ ਅੱਗੇ ਆਏ ਸੀ, ਅੱਗੇ ਵੀ ਅਸੀਂ ਧਰਨਾ ਦਿੱਤਾ ਸੀ, ਤੁਹਾਨੂੰ ਪਤਾ ਹੀ ਹੈ। ਬੀਜੇਪੀ ਦਾ ਤਾਂ ਨਾਂ ਹੈ, ਧਰਨਾ ਤੇ ਅਸੀਂ ਦਿੱਤਾ ਸੀ, ਕਿਉਂਕਿ ਸ਼ੁਰੂ ਤੋਂ ਢਿੱਡ ਪੀੜ ਹੀ ਸਾਡੇ ਸੀ। ਬੀਜੇਪੀ ਨੇ ਤੇ ਆਪਣੇ ਪੈਸੇ ਪੂਸੇ ਲੈ ਕੇ ਸਾਈਡ ਤੇ ਹੋ ਗਈ ਹੈ। ਤਦੇ ਤੇ ਗੱਡੀ ਨਹੀਂ ਰੋਕਦੇ, ਤਦੇ ਤੇ ਬੋਲਦੇ ਨਹੀਂ ਇਹ। ਉਦੋਂ ਐਮਪੀ ਸਾਹਿਬ ਬੜਾ ਬੋਲੇ ਕਰਦੇ ਸੀ, ਤੇ ਹੋਇਆ ਕੱਖ? ਅਜੇ ਤੱਕ ਇਹਨਾਂ ਨੇ ਆਪਣੇ ਐਮਸੀ ਨੂੰ ਇਨਸਾਫ ਨਹੀਂ ਦਿੱਤਾ ਤੇ ਇਹਨਾਂ ਰਸਤਾ ਕਿੱਥੋਂ ਬੰਦ ਕਰਾ ਲੈਣਾ? ਇਹ ਥੋੜੇ ਦਿਨ ਦੀ ਗੇਮ ਸੀ, ਉਹਨਾਂ ਕਿਹਾ ਜੀ 2-4 ਦਿਨ ਮੱਠਾ ਮੁੱਠਾ ਕਰੋ, ਬਾਅਦ ਚ ਤੁਸੀਂ ਚਲਾ ਲਿਓ। ਇਹ ਸਾਰੇ ਰਲੇ ਮਿਲੇ ਆ। ਖਣਕ ਤੋਂ ਲੈ ਕੇ ਮਿੱਟੀ ਤੱਕ ਸਭ ਮਿਲੀ ਆ। ਬਾਕੀ ਅਸੀਂ ਹਾਈ ਕੋਰਟ ਰਿਟ ਪਾ ਕੇ ਤੇ ਸਟੇ ਲਿਆਵਾਂਗੇ ਇਹਦੇ ਲਈ, ਪੱਕਾ ਰਸਤਾ ਬੰਦ ਕਰਾਵਾਂਗੇ, ਵਾਧਾ ਕੁਆੜ ਦੇ ਭਾਅ ਨਾਲ ਵਿਕਾਵਾਂਗੇ ਇਹਨਾਂ ਦੇ, ਇਹ ਪੱਕੀ ਗੱਲ ਆ।
ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਰਸਤੇ ਦੇ ਉੱਪਰ ਗੱਡੀਆਂ ਬੰਦ ਨਾ ਹੋਈਆਂ ਤੇ ਆਪਾਂ ਪੱਕੇ ਤੌਰ ਦੇ ਉੱਪਰ ਇੱਥੇ ਧਰਨਾ ਵੀ ਲਗਾਵਾਂਗੇ ਤੇ ਖਾਸ ਤੌਰ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਨਨੀਯ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ। ਡਾਕੂਮੈਂਟ ਉਹਨਾਂ ਵੱਲੋਂ ਇਕੱਠੇ ਕਰ ਲਿੱਤੇ ਗਏ ਨੇ।
ਇਹ ਫਾਈਲ ਪੂਰੀ ਇਕੱਠੀ ਕਰ ਲਈ ਦੀ ਹੈ। ਅਸੀਂ ਸੋਮਵਾਰ ਇਹਨਾਂ ਦੇ ਰਿਟ ਜਿਹੜੀ ਅਸੀਂ ਇਹਦੇ ਤੇ ਪਾ ਦਿਆਂਗੇ ਸਾਰੀ। ਇਹਦਾ ਹਾਈ ਗੱਲ ਹੋ ਚੁੱਕੀ ਦੀ ਹੈ ਮੇਰੀ, ਸਭ ਕੁਝ ਤਿਆਰ ਹੋ ਗਿਆ ਜੁਗਾੜ। ਇਹਨਾਂ ਨੂੰ ਸੋਮਵਾਰ ਪੱਕਾ ਹੀ ਮਤਲਬ ਵੀ ਹਾਈ ਕੋਰਟ ਮਤਲਬ ਵੀ ਇਹਦੇ ਤੇ ਪੱਕੀ ਰਿਟ ਪਵਾਵਾਂਗੇ ਔਰ ਉੱਥੋਂ ਸਟੇ ਲਿਆ ਕੇ ਪੱਕਾ ਹਾਈ ਕੋਰਟ ਦਾ ਬੋਰਡ ਲਵਾਂਗੇ। ਫਿਰ ਦੇਖਾਂਗੇ ਕਿਹੜਾ ਕਿਹੜਾ ਅਫਸਰ ਇੱਥੋਂ ਕਢਵਾਉਂਦਾ ਗੱਡੀ।
ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਇਹ ਰੋਡ ਹੈਗਾ ਔਰ ਸਥਾਨਕ ਲੋਕਾਂ ਦਾ ਇਹੀ ਕਹਿਣਾ ਕਿ ਬਾਰ-ਬਾਰ ਕਿ ਇਸ ਰੋਡ ਦੇ ਉੱਪਰੋਂ ਛੋਟੇ ਬੱਚੇ ਔਰ ਜਿਹੜੇ ਲੋਕ ਨੇ, ਇੱਥੋਂ ਸਥਾਨਕ ਨਿਵਾਸੀ ਨੇ, ਉਹ ਲਗਾਤਾਰ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਉਂਦੇ ਨੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਇਹਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ। ਕੁਝ ਹੋਰ ਲੋਕ ਮੌਜੂਦ ਨੇ, ਅਗਰ ਕੁਝ ਬੋਲਣਾ ਚਾਹੁੰਦੇ ਹੋ ਕਿ ਜਿਹੜੀਆਂ ਗੱਡੀਆਂ ਇੱਥੋਂ ਨਿਕਲਦੀਆਂ ਨੇ, ਕੀ ਕੀ ਨੁਕਸਾਨ ਇਹਦੇ ਨਾਲ ਹੁੰਦੇ ਨੇ?
ਭਾਈ, ਇੱਕ ਰੋਡ ਚੱਲ ਜਾਣਾ, ਦੂਜਾ ਲੋਕਾਂ ਨੂੰ ਇਹ ਬੱਚੇ ਆ ਛੋਟੇ ਛੋਟੇ ਲੋਕਾਂ ਦੇ, ਠੀਕ ਹੈ ਜੀ, ਗਲਤ ਗੱਲ ਹੈ?
ਜੀ, ਜੀ।
ਤੇ ਬੱਚਿਆਂ ਦੀ ਕੋਈ ਹਾਰਮ ਹੋਏ, ਉਹਦਾ ਕੌਣ ਰਿਸਪੌਂਸੀਬਲ? ਜੀ। ਜੇ ਗਲਤ ਗੱਲ ਹੈ? ਸਕੂਲ ਹੈ, ਬੱਚੇ ਆ, ਲੋਕਾਂ ਦੇ ਬੱਚੇ ਆ, ਰੋਡ ਤੇ ਨਿਕਲਣਗੇ, ਕੋਈ ਮਿਸਹੈਪਨਿੰਗ ਹੋ ਜਾਏਗੀ ਤੇ ਉਹਦਾ ਕੌਣ ਸਪਾਂਸਰ ਹੈ? ਜੀ। ਠੀਕ ਹੈ ਜੀ, ਗਲਤ ਗੱਲ ਹੈ? ਗੱਡੀਆਂ ਦੀ ਸਾਨੂੰ ਕੋਈ ਦਿੱਕਤ ਨਹੀਂ ਹੈ, ਗੱਡੀਆਂ ਲੰਘਣ। ਜੀ। ਪਰ ਹਾਂ, ਜੇ ਕੱਲ ਨੂੰ ਕੋਈ ਮਿਸਹੈਪਨਿੰਗ ਹੋ ਜੇ ਕਰ ਜੇ, ਹਾਂ, ਸਾਨੂੰ ਇਹ ਦੱਸੋ ਕਿ ਉਹਦੇ ਚ ਕੌਣ ਇਨਵੋਲਵ ਹੈ ਤੇ ਕੌਣ ਉਸ ਚੀਜ਼ ਦਾ ਕੌਣ, ਬਿਲਕੁਲ।
ਜੀ ਜੀ, ਬਾਰ-ਬਾਰ ਇੱਥੇ ਧਰਨੇ ਵੀ ਲਗਾਏ ਜਾਂਦੇ ਨੇ, ਕਈ ਵਾਰ ਰਸਤਾ ਬੰਦ ਹੋ ਜਾਂਦਾ, ਫਿਰ ਖੁੱਲ ਜਾਂਦਾ।
ਤੇ ਕ੍ਰੈਸ਼ਰ ਵਾਲੇ ਪੈਸੇ ਦਿੰਦੇ ਕਰਦੇ ਆ ਪ੍ਰਸ਼ਾਸਨ ਨੂੰ ਤੇ ਮੁੜ ਕੇ ਚਾਲੂ ਕਰ ਲੈਂਦੇ ਆ, ਹੋਰ ਹੁੰਦਾ ਕੀ ਹੈ? ਜਾਂ ਗਲਤ ਗੱਲ ਹੈ ਮੇਰੀ? ਬਸ ਵੱਡੀ ਗੱਲ ਤੇ ਇਹੋ ਹੀ ਹੈ।
ਮੰਗ ਕੀ ਹੈ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ, ਜੋ ਵੀ ਹੈ, ਜੋ ਰਾਈਟ ਹੈ ਉਹ ਕੀਤਾ ਜਾਏ, ਪਰ ਇਹ ਲਿੰਕ ਰੋਡ ਹੈ ਇੱਕ ਬਣਿਆ ਪਤਾ ਨਹੀਂ ਸਦੀਆਂ ਬਾਅਦ ਹੈ। ਜੀ। ਠੀਕ ਹੈ ਜੀ, ਗੱਲ ਤਾਂ ਲੋਕਾਂ ਦੇ ਘਰ ਆ, ਕਿਲੋ ਕਿਲੋ ਤੇ ਮਿੱਟੀ ਖਾਣੀ ਪੈਂਦੀ ਹੈ ਲੋਕਾਂ ਨੂੰ। ਜੇ ਗਲਤ ਗੱਲ ਹੈ? ਦੁਕਾਨਦਾਰ ਆ, ਕੋਈ ਫੂਡ ਵਾਲੇ ਆ, ਉਹ ਕੀ ਕਰਨਗੇ ਤੇ ਕੀ ਨਹੀਂ, ਲੋਕਾਂ ਨੂੰ ਮਿੱਟੀ ਖਵਾਉਣਗੇ ਨਾ, ਉਹ ਤੇ ਲੋਕਾਂ ਲਈ ਨਿਰਾ ਮੌਤ ਦਾ ਘਰ ਹੀ ਖਵਾ ਰਹੇ ਆ। ਜੇ ਗਲਤ ਗੱਲ ਹੈ? ਹੁਣ ਲੋਕਾਂ ਦੀ ਮੌਤ ਹੀ ਹੈ।
ਤੇ ਜਾਂ ਫਿਰ ਇਹ ਕੀਤਾ ਜਾਏ ਪ੍ਰਸ਼ਾਸਨ ਅੱਗੇ ਜਾਂ ਇਹ ਆ ਕਿ ਹਾਂ, ਕੋਈ ਪਲਾਟ, ਕੋਈ ਵਧੀਆ ਕਲੋਨੀ ਦੇ ਦੇਣ ਆਬਾਦੀ ਨੂੰ, ਤੇ ਛੱਡ ਕੇ ਕਰਕੇ ਦੇ ਸਾਈਡ ਤੇ ਕਿਤੇ ਆਬਾਦੀ 'ਚ ਪਾ ਜਾ ਡਾਕਟਰ ਸਾਹਿਬ।
ਸਥਾਨਕ ਲੋਕ ਸੀਗੇ, ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਕਿ ਆਪਾਂ ਜਿਹੜੇ ਆ ਬਹੁਤ ਪਰੇਸ਼ਾਨ ਆ। ਇਸ ਰੋਡ ਦੇ ਉੱਪਰ ਜਿਹੜੀ ਟਿੱਪਰਾਂ ਨਿਕਲਦੀਆਂ ਨੇ, ਉਹਦੀ ਵਜ੍ਹਾ ਕਰਕੇ ਕਾਫੀ ਜ਼ਿਆਦਾ ਮਿੱਟੀ ਜਿਹੜੀ ਲੋਕਾਂ ਨੂੰ ਖਾਣੀ ਪੈ ਰਹੀ ਹੈ। ਔਰ ਉਹਨਾਂ ਦਾ ਕਹਿਣਾ ਜਿਹੜੇ ਦੁਕਾਨਾਂ ਵੀ ਨੇ, ਦੁਕਾਨਾਂ ਦੇ ਉੱਪਰ ਖਾਣ ਦਾ ਜਿਹੜਾ ਸਮਾਨ ਆ, ਉਹਦੇ ਉੱਪਰ ਵੀ ਮਿੱਟੀ ਪੈ ਜਾਂਦੀ ਹੈ, ਲੋਕਾਂ ਨੂੰ ਕਾਫੀ ਦਿੱਕਤ ਹੈਗੀ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਇਹੀ ਉਹ ਰੋਡ ਹੈ ਜਿਸ ਰੋਡ ਦੇ ਉੱਪਰੋਂ ਰਾਤ ਦੇ ਸਮੇਂ ਲਾਈਨਾਂ ਲਗਾ ਕੇ ਟਿੱਪਰਾਂ ਤੋਂ ਨਿਕਲਦੀਆਂ ਨੇ। ਹੁਣ ਤਕਰੀਬਨ 7 ਵੱਜ ਚੁੱਕੇ ਨੇ ਸ਼ਾਮ ਦੇ ਔਰ ਟਿੱਪਰਾਂ ਦੀ ਆਵਾਜਾਈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਕਿ ਇਸ ਰੋਡ ਦੇ ਉੱਪਰ ਆਵਾਜਾਈ ਬੰਦ ਕਰ ਦਿੱਤੀ ਜਾਂਦੀ ਹੈ, ਪਰ ਉਹ ਸ਼ੁਰੂ ਕਿਉਂ ਹੁੰਦੀ ਹੈ, ਉਹ ਹਾਲੇ ਵੀ ਇੱਕ ਸਵਾਲੀਆ ਨਿਸ਼ਾਨ ਇਸ ਚੀਜ਼ ਦੇ ਉੱਪਰ ਲੱਗਦਾ ਹੋਇਆ ਨਜ਼ਰ ਆ ਰਿਹਾ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਲੋਕਾਂ ਦੀ ਮੰਗ ਹੈ, ਕਦੋਂ ਤੱਕ ਪ੍ਰਸ਼ਾਸਨ ਜਿਹੜਾ ਉਹ ਪੂਰੀ ਕਰਦਾ। ਔਰ KRT news ਹਮੇਸ਼ਾ ਲੋਕਾਂ ਦੇ ਨਾਲ ਖੜਾ, ਲੋਕਾਂ ਦੀ ਆਵਾਜ਼ ਚੱਕਦਾ ਆਇਆ, ਚੱਕਦਾ ਰਹੇਗਾ। ਮੈਂ ਸਹਿਯੋਗੀ ਰਿੱਕੀ ਮਨਹਾਸ ਨਾਲ ਲੱਕੀ ਸਰੋਚ, KRT news, Sujanpur.